ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਅੱਜ ਕਮੀਜ਼ ਤੇ ਸਲਵਾਰ ਦੇ ਨਾਲ ਦੀ ਨਾ ਇਸ ਤਰ੍ਹਾਂ ਦੀ ਪੱਟੀ ਆਪਾਂ ਲਾਉਣੀ ਹੈ ਕਮੀਜ਼ ਦੇ ਘੇਰੇ ਤੇ। ਤੇ ਇਹਦੀ ਆਪਾਂ ਇਹਦੇ ਤੇ ਫਿਨਿਸ਼ਿੰਗ ਪੱਟੀ ਹੈ ਜਿਹੜੀ ਆਪਾਂ ਰੱਖ ਲਈ ਹੈ, ਇਹਨੂੰ ਆਪਾਂ ਪ੍ਰੈਸ ਦੇ ਨਾਲ ਲਾ ਲੈਂਦੇ ਹਾਂ ਇਹਦੇ ਤੇ। ਇਹ ਆਪਾਂ ਲਈ ਹੈ, ਚੇੜ ਵਾਲਾ ਪਾਸਾ ਆਪਾਂ ਨੀਚੇ ਰੱਖਿਆ, ਤਾਂ ਜਿਹੜਾ ਉਲਟ ਪਾਸੇ ਬਣ ਗਈ। ਜਿਹੜਾ ਆਪਣਾ ਕੱਪੜਾ ਆ, ਇਹਨੂੰ ਆਪਾਂ ਪੁੱਠਾ ਕਰਕੇ ਰੱਖ ਲਿਆ ਤੇ ਇਸ ਤਰ੍ਹਾਂ ਇਹਦੇ ਨਾਲ ਆਪਾਂ ਚਿਪਕੇ ਦਿੱਤੀ। ਤੇ ਇਹ ਆਪਾਂ 2-2.5 ਇੰਚੀ ਰੱਖਣੀ ਹੈ, ਲੈਸ ਦਾ ਹਿਸਾਬ ਕਿਤਾਬ ਲਾਵਾਂਗੇ ਤੇ ਬਾਕੀ ਦਾ ਆਪਾਂ ਫਾਲਤੂ ਕੱਟ ਦੇਣਾ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਤੇ ਲਾ ਕੇ ਫਿਰ ਇਹਦੇ ਤੇ ਲੈਸ ਲਾਉਣੀ ਹੈ। ਜੇ ਤੁਸੀਂ ਇਹਦੇ ਤੇ ਪੈਂਟੈਕਸ ਪਾਉਣੇ ਨੇ, ਉਹ ਵੀ ਤੁਸੀਂ ਪਾ ਸਕਦੇ ਹੋ ਪੈਂਟੈਕਸ ਵੀ। ਜੇ ਇਹਦੇ ਉੱਪਰ ਲੈਸ ਲਾ ਕੇ ਬਣਾਉਣੀ ਹੈ ਤਾਂ ਵੀ ਬਣਾ ਸਕਦੇ ਹੋ। ਸਾਈਡਾਂ ਤੇ ਵੀ ਲੈਸ ਲਾ ਕੇ ਆਪਾਂ ਕਮੀਜ਼ ਤਿਆਰ ਕਰਨਾ। ਤੇ ਤੁਹਾਨੂੰ ਵੀ ਦਿਖਾਉਣੀ ਆ ਆਪਾਂ ਕਿਵੇਂ ਤਿਆਰ ਕਰਦੇ ਹਾਂ। ਆਹ ਵਾਲੀ ਪੱਟੀ ਹੈ ਜਿਹੜੀ ਆਪਾਂ ਪ੍ਰੈਸ ਦੇ ਨਾਲ ਚੰਗੀ ਤਰ੍ਹਾਂ ਚਿਪਕੇ ਲੈਂਦੇ ਹਾਂ। ਇਹਦੇ ਤੇ ਚੇੜ ਜਿਹੀ ਲੱਗੀ ਹੁੰਦੀ ਹੈ ਤੇ ਇਹ ਵਧੀਆ ਤਰੀਕੇ ਨਾਲ ਚਿਪਕ ਜਾਂਦੀ ਹੈ। ਇਹ ਵੱਧ ਘੱਟ ਕੱਟੀ ਹੋਈ ਸੀ, ਆਪਾਂ ਇੱਕ ਬਰਾਬਰ ਹੀ ਰੱਖਣੀ ਆ। ਕਢਾਈ ਕਰਨ ਵਾਸਤੇ ਵੀ ਇਹੀ ਚਿਪਕਾਉਂਦੇ ਨੇ, ਜਿਹੜੀ ਮਸ਼ੀਨੀ ਕਢਾਈ ਹੁੰਦੀ ਆ। ਲਓ ਜੀ, ਆਪਾਂ ਚਿਪਕੇ ਲਈ ਤੇ ਹੁਣ ਆਪਾਂ ਇਹਨੂੰ ਕੱਟ ਲਈਏ ਫਾਲਤੂ ਕੱਪੜੇ ਨੂੰ। ਲਓ ਜੀ, ਇੱਥੇ ਪਹਿਲਾਂ ਆਪਾਂ ਲੈਸ ਲਾ ਦਿੰਦੇ ਹਾਂ। ਆਪਾਂ ਪਹਿਲਾਂ ਵਿਚਾਲੇ ਲੈਸ ਲਾ ਲੈਂਦੇ ਹਾਂ। ਕਾਟਨ ਦੀ ਲੈਸ ਹੈ ਇਹ। ਪਹਿਲਾਂ ਆਪਾਂ ਵਿਚਾਲਾ ਕਰਕੇ ਲਾਵਾਂਗੇ। ਫਿਰ ਇਹਦੇ ਦੂਸਰੇ ਪਾਸੇ ਵੀ ਇਸੇ ਤਰ੍ਹਾਂ ਹੀ ਲਾ ਦੇਣੀ ਹੈ। ਇਹ ਜਿੰਨਾ ਆਪਣਾ ਘੇਰਾ ਆਪਾਂ ਉਨੀ ਰੀਲ ਲਈਏ ਪੂਰੀ। ਉੱਪਰ ਆਪਾਂ ਇਹਦੇ ਨਾਲ ਦੀ ਰੀਲ ਚੜਾ ਲਈ ਹੈ। ਲਓ ਜੀ, ਇਸ ਤਰ੍ਹਾਂ ਹੀ ਲੱਗ ਗਈ।
ਹੁਣ ਆਪਾਂ ਇਹਦੀਆਂ ਸਾਈਡਾਂ ਤੇ ਲਾਉਣੀ ਆ, ਜਾਂ ਇੰਨੀ ਚੌੜੀ ਨਹੀਂ ਰੱਖਣੀ, ਆਪਾਂ ਜਿੰਨੀ ਕੁ ਰੱਖਣੀ ਹੈ। ਆਹ ਵਾਲੀ ਜਿਹੜੀ ਹੈ, ਇਹ ਆਪਾਂ ਅੰਦਰ ਨੂੰ ਰੱਖਾਂਗੇ। ਇਸ ਤਰ੍ਹਾਂ ਕਰਕੇ ਆਪਾਂ ਅੰਦਰ ਨੂੰ ਲਾਵਾਂਗੇ। ਇਸ ਤਰ੍ਹਾਂ ਜਿੰਨਾ ਕੁ ਤੁਸੀਂ ਇਹਦੇ ਵਿੱਚ ਗੈਪ ਛੱਡਣਾ, ਉਨਾ ਇੱਥੇ ਵੇਖ ਕੇ ਛੱਡ ਲੈਣਾ। ਇੱਧਰ ਵਾਧਾ ਘੱਟ ਰਹਿ ਜੇ, ਉਹ ਆਪਾਂ ਕੱਟ ਲਾਂਗੇ। ਇਸ ਤਰ੍ਹਾਂ ਬਰਾਬਰ ਤੇ ਮਾਰਜਨ ਛੱਡ ਲੈਣਾ। ਇਹ ਪਲੇਨ ਕਮੀਜ਼ ਹੈ, ਇਹਦੇ ਤੇ ਕੋਈ ਕਢਾਈ ਨਹੀਂ। ਦੂਸਰੀ ਜਿਹੜੀ ਲਾਈਨ ਲਾਉਣੀ ਆ, ਉਹ ਆਪਾਂ ਇੱਥੇ ਲਾਵਾਂਗੇ। ਇਹਦਾ ਥੋੜਾ ਜਿਹਾ ਪੁੱਠਾ ਸਿੱਧਾ ਹੁੰਦਾ ਪਾਸਾ, ਤੁਸੀਂ ਦੇਖ ਕੇ ਲਾ ਲਿਓ। ਓਨਾ ਹੀ ਮਾਰਜਨ ਆਪਾਂ ਇੱਧਰਲੀ ਸਾਈਡ ਛੱਡਣਾ ਤੇ ਇਹਦਾ ਮੂੰਹ ਅੰਦਰ ਨੂੰ ਕਰਕੇ ਲਾਉਣਾ, ਕਿਉਂਕਿ ਆਪਾਂ ਇਹ ਪਲਟਣੀ ਆ ਪੱਟੀ। ਬਰਾਬਰ ਦਾ ਆਪਾਂ ਮਾਰਜਨ ਇੱਥੇ ਰੱਖਾਂਗੇ। ਅੰਦਾਜ਼ੇ ਨਾਲ ਹੀ, ਕੋਈ ਨਿਸ਼ਾਨੀ ਨਹੀਂ। ਲਓ ਜੀ, ਇਹਦਾ ਫਾਲਤੂ ਵਾਲਤੂ ਕੱਪੜਾ ਜਿਹੜਾ ਉਹਨੂੰ ਆਪਾਂ ਸਾਈਡਾਂ ਤੋਂ ਕੱਟ ਦਿੰਦੇ ਹਾਂ। ਕੱਟ ਕੇ ਫਿਰ ਇਹਨੂੰ ਆਪਾਂ ਕਮੀਜ਼ ਤੇ ਲਾਵਾਂਗੇ ਤੇ ਕੱਟ ਕੇ ਕੱਪੜਾ ਫਿਰ ਆਪਾਂ ਤੁਹਾਨੂੰ ਦਿਖਾਉਂਦੇ। ਲਓ ਜੀ, ਆਪਾਂ ਫਾਲਤੂ ਕੱਪੜਾ ਕੱਟਤਾ ਤੇ ਬਹੁਤ ਵਧੀਆ ਆਪਣਾ ਜਿਹੜਾ ਬਾਰਡਰ ਬਣ ਕੇ ਤਿਆਰ ਹੈ। ਇਹਨੂੰ ਆਪਾਂ ਇਸ ਤਰ੍ਹਾਂ ਹੀ ਨਾ, ਇਸ ਤਰ੍ਹਾਂ ਪਲਟ ਲੈਣਾ ਇੱਧਰ ਨੂੰ ਤੇ ਇਸ ਤਰ੍ਹਾਂ ਹੱਥ ਦੇ ਨਾਲ ਹੀ, ਕਿਉਂਕਿ ਇਹਦੇ ਤੇ ਪੇਸਟਿੰਗ ਪੱਟੀ ਲੱਗੀ ਹੈ, ਨਾਲੇ ਕਾਟਨ ਦਾ ਕੱਪੜਾ ਹੈ। ਤੇ ਇਸ ਤਰ੍ਹਾਂ ਪਲਟ ਕੇ ਆਪਾਂ ਕਰ ਲੈਣਾ, ਕਿਉਂਕਿ ਜੇ ਹੁਣ ਵੀ ਸਿਲਾਈ ਲਾਤੀ, ਫਿਰ ਆਪਾਂ ਕਮੀਜ਼ ਤੇ ਲਾਉਣ ਲੱਗਿਆ ਵੀ ਸਿਲਾਈ ਲਾਉਣੀ ਹੈ, ਫਿਰ ਜ਼ਿਆਦੀਆਂ ਸਿਲਾਈਆਂ ਹੋ ਜਾਣਗੀਆਂ। ਆਪਾਂ ਇਸ ਤਰ੍ਹਾਂ ਹੀ ਇਹਨੂੰ ਨਾ ਪਲਟ ਲੈਣਾ। ਦੇਖੋ, ਇਸ ਤਰ੍ਹਾਂ ਪਲਟਣ ਦੇ ਨਾਲ ਨਾ ਬਹੁਤ ਸੋਹਣਾ ਬਾਰਡਰ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਕਮੀਜ਼ ਤੇ ਲਾਉਣੇ ਆ।
ਕਮੀਜ਼ ਤੇ ਲਾਉਣ ਵਾਸਤੇ ਇਹਦੀ ਆਪਾਂ ਰੀਲ ਚੇਂਜ ਕਰਦੇ ਆ, ਇਹਦੇ ਨਾਲ ਦੀ ਲਾਉਂਦੇ ਆ। ਹਾਂਜੀ, ਲਓ ਜੀ, ਆਪਾਂ ਬਿਲਕੁਲ ਵਿੱਚ ਜਿੱਥੇ ਆਪਾਂ ਲਾਉਣਾ, ਨੀਚੇ ਤੋਂ ਆਪਾਂ ਕੱਪੜਾ ਛੱਡ ਲਿਆ 6 ਇੰਚ ਤੇ 2.5 ਇੰਚ ਮੁੜ ਜਾਣਾ ਤੇ 5 4-5 ਇੰਚ ਆਪਾਂ ਰੱਖਿਆ ਹੋਇਆ ਇਹਦਾ ਕੱਪੜਾ ਮੋੜਨ ਤੋਂ ਐਕਸਟਰਾ ਰੱਖਿਆ, ਕਿਉਂਕਿ ਜੇ ਆਪਾਂ ਇੱਕ ਦੋ ਪੈਂਟੈਕਸ ਪਾਏ ਤਾਂ ਜ਼ਰੂਰ ਪਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ। ਆ ਵਿਚਾਲਾ ਕਰਕੇ ਆਪਾਂ ਇੱਥੇ ਟੱਕ ਲਾ ਲਿਆ ਤੇ ਬਿਲਕੁਲ ਵਿਚਾਲੇ ਕਰਕੇ ਆਪਾਂ ਸੇਫਟੀ ਪਿੰਨ ਦੋ ਦੋਨਾਂ ਪਾਸੇ ਲਾ ਕੇ ਤੇ ਇਹਨੂੰ ਬਾਰਡਰ ਨੂੰ ਟਿਕਾ ਲਿਆ। ਹੁਣ ਆਪਾਂ ਇਹਦੇ ਤੇ ਸਿਲਾਈ ਲਾਵਾਂਗੇ। ਬਿਲਕੁਲ ਇੱਥੇ ਜੜ ਦੇ ਵਿੱਚ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਕਰਕੇ ਨੀਚੇ ਤੋਂ ਆਪਾਂ ਭਣ ਬਣਾਈ ਆ, ਆਪਾਂ ਭਣ ਦਾ ਬਿਲਕੁਲ ਧਿਆਨ ਰੱਖ ਕੇ ਵਿਚਾਲੇ ਰੱਖਾਂਗੇ ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਲਾਈ ਜਾਵਾਂਗੇ। ਆਹ ਵਾਲਾ ਆਪਾਂ ਸੇਫਟੀ ਪਿੰਨ ਲਾ ਦਿੰਨੇ ਹਾਂ। ਹੁਣ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਬਿਲਕੁਲ ਇੱਥੇ ਵਿਚਾਲਾ ਮਿਲਾ ਕੇ ਸਿਲਾਈ ਲਾ ਲੈਣੀ। ਬਹੁਤ ਸੋਹਣਾ ਬਾਰਡਰ ਬਣ ਕੇ ਤਿਆਰ ਹੋ ਜਾਂਦਾ ਤੇ ਕਾਫੀ ਸੋਹਣਾ ਕਮੀਜ਼ ਦਾ ਲੁੱਕ ਲੱਗਦਾ। ਲਓ ਜੀ, ਇਸ ਤਰ੍ਹਾਂ ਤਰੀਕੇ ਨਾਲ ਹੁਣ ਆਪਾਂ ਇੱਧਰਲਾ ਵੀ ਕੱਪੜੇ ਨੂੰ ਇੱਧਰੋਂ ਵਿੱਚੋਂ ਦੇਖ ਲੈਣਾ ਵੀ ਆਪਣਾ ਵਿੱਚ ਕੱਪੜਾ ਇਕੱਠਾ ਨਾ ਹੋ ਜੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪਲਟ ਕੇ ਧਰ ਲੈਣਾ। ਠੀਕ ਹੈ ਜੀ, ਵਿੱਚ ਕੱਪੜਾ ਨਹੀਂ ਇਕੱਠਾ ਹੋਣਾ ਚਾਹੀਦਾ ਕਮੀਜ਼ ਦਾ। ਵਿੱਚ ਬਿਲਕੁਲ ਆਪਾਂ ਹੱਥ ਮਾਰ ਕੇ ਸਾਫ਼ ਇਸ ਤਰ੍ਹਾਂ ਕਰਕੇ ਫਿਰ ਉੱਤੇ ਇਸ ਤਰ੍ਹਾਂ ਲਾਉਣਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਮੋੜ ਕੇ ਜਿਹੜੀ ਬਾਜੂ ਤੇ ਆ ਉਹ ਆਪਾਂ ਬਸ ਇੰਨੀ ਬਰੀਕ ਪੱਟੀ ਬਣਾਵਾਂਗੇ।
ਪੂਰਾ ਕਮੀਜ਼ ਕਰਕੇ ਤਿਆਰ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਅੰਤ ਤੱਕ ਨਾਲ ਬਣੇ ਰਹੋ। ਲਓ ਜੀ, ਦੇਖੋ ਕਿੰਨਾ ਸੋਹਣਾ ਆਪਣਾ ਬਾਰਡਰ ਬਣ ਕੇ ਤਿਆਰ ਹੋਇਆ। ਫਾਲਤੂ ਕੱਪੜਾ ਜਿਹੜਾ ਆਪਾਂ ਕੱਟ ਦਿੰਦੇ ਆ। ਇੱਥੋਂ ਇਸ ਤਰ੍ਹਾਂ ਮੁੜ ਜਾਣਾ ਤੇ ਬਹੁਤ ਸੋਹਣੀ ਪੱਟੀ ਲੱਗਦੀ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਉੱਠੇ ਨਾ, ਤੇ ਇਹਦੇ ਤੇ ਇੱਕ ਦੋ ਸਿਲਾਈਆਂ ਜਿਹੜੀਆਂ ਨੇ, ਤੁਸੀਂ ਇੱਕ ਦੀ ਸਿਲਾਈ ਇਹਦੇ ਉੱਤੇ ਲਾ ਸਕਦੇ ਹੋ ਇਸ ਤਰ੍ਹਾਂ ਦੀ ਰੀਲ ਪਾ ਕੇ। ਤੇ ਨਿਚਲੇ ਪਾਸਿਓਂ ਦੇਖੋ, ਇਸ ਤਰ੍ਹਾਂ ਦੀ ਫਿਨਿਸ਼ਿੰਗ ਆਈ ਹੈ ਆਪਣੀ, ਬਿਲਕੁਲ ਸਾਫ਼। ਤੇ ਇਧਰਲੇ ਪਾਸੇ ਬਹੁਤ ਸੋਹਣਾ ਡਿਜ਼ਾਈਨ। ਇਸੇ ਤਰ੍ਹਾਂ ਆਪਾਂ ਸਲਵਾਰ ਦੇ ਪੌਂਚੇ ਤਿਆਰ ਕਰਾਂਗੇ ਤੇ ਇਸੇ ਤਰ੍ਹਾਂ ਹੀ ਬਾਹਾਂ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਉਹ ਵੀ ਆਪਾਂ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆ ਆਪਾਂ ਬਾਹਾਂ ਵਾਸਤੇ ਇਸ ਤਰ੍ਹਾਂ ਪੱਟੀ ਤਿਆਰ ਕਰ ਲਈ। ਇੰਨੀ ਲੰਬੀ ਹੈ, ਆਪਾਂ ਬਾਜੂ ਤੇ ਲਾਵਾਂਗੇ, ਲਾ ਕੇ ਦਿਖਾਵਾਂਗੇ ਤੁਹਾਨੂੰ। ਲਓ ਜੀ, ਇਹ ਵੀ ਆਪਾਂ ਦੋਨਾਂ ਪਾਸੇ ਟੱਕ ਲਾ ਕੇ ਵਿੱਚ ਪਾਣ ਬਣਾ ਕੇ ਤਿਆਰ ਕਰ ਲਈ ਤੇ ਆਪਾਂ ਵਿਚਾਲੇ ਰੱਖ ਕੇ ਫਿਰ ਲਾਉਂਦੇ। ਇਸ ਤਰ੍ਹਾਂ ਆਪਾਂ ਵਿਚਾਲਾ ਕਰਕੇ ਰੱਖ ਕੇ ਲਾਈ ਜਾਵਾਂਗੇ। ਨਾਲ ਹੀ ਆਪਾਂ ਦੂਸਰੀ ਲਾ ਲੈਂਦੇ ਹਾਂ, ਠੀਕ ਹੈ ਜੀ। ਲਾ ਕੇ ਪੂਰੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਫਿਰ। ਲਓ ਜੀ, ਇਸ ਤਰ੍ਹਾਂ ਦੀਆਂ ਪੱਟੀਆਂ ਆਪਾਂ ਲਾ ਦਿੱਤੀਆਂ ਨੇ ਬਾਜੂ ਤੇ।
ਇਸ ਤਰ੍ਹਾਂ ਦੀ। ਹੁਣ ਆਪਾਂ ਤੁਹਾਨੂੰ ਪੂਰਾ ਸੂਟ ਤਿਆਰ ਕਰਕੇ ਦਿਖਾਵਾਂਗੇ। ਲੈ ਭੈਣੋ, ਇਦਾਂ ਆਪਾਂ ਲਾ ਲਈ ਹੈ ਲੈਸ। ਇਸ ਤਰ੍ਹਾਂ ਇੱਕ ਇੱਕ ਮੋਟਾ ਪੈਂਟਿਕਸ ਪਾ ਲਿਆ ਆਪਾਂ, ਇੱਕ ਪੈਰ ਪੈਰ ਦਾ, ਛੋਟਾ ਨਹੀਂ ਪਾਇਆ, ਮੋਟੇ ਮੋਟੇ ਪਾਏ ਨੇ। ਇਹਨਾਂ ਨੂੰ ਆਪਾਂ ਨੀਚੇ ਨੂੰ ਪ੍ਰੈਸ ਨਾਲ ਨਾ ਇਸ ਤਰ੍ਹਾਂ ਲਾ ਦਾਂਗੇ। ਇੱਕ ਇੱਧਰ ਪਾ ਲਿਆ, ਇੱਕ ਇੱਧਰ ਪਾ ਲਿਆ ਤੇ ਇਸ ਤਰ੍ਹਾਂ ਵਿੱਚ ਆਪਾਂ ਬਣਾ ਕੇ ਬਾਰਡਰ ਇੱਕ ਲਾ ਦਿੱਤਾ ਸਲਵਾਰ ਦੇ ਨਾਲ ਦਾ। ਇਸ ਤਰ੍ਹਾਂ ਆਪਣੀਆਂ ਹੋ ਗਈਆਂ ਬਾਹਾਂ ਤਿਆਰ। ਇਸ ਤਰੀਕੇ ਦੇ ਨਾਲ ਆਪਾਂ ਬਾਹਾਂ ਤਿਆਰ ਕੀਤੀਆਂ ਨੇ। ਬਾਹਾਂ ਦੇ ਉੱਤੇ ਆਪਾਂ ਵੱਡੀ ਲੈਸ ਨਹੀਂ ਲਾਈ, ਇਹ ਇਸ ਤਰ੍ਹਾਂ ਪੱਟੀ ਲਾ ਕੇ ਤੇ ਅੱਗੇ ਵੀ ਲੈਸ ਲਾ ਦਿੱਤੀ ਹੈ। ਇਸ ਤਰ੍ਹਾਂ ਆਪਾਂ ਲਾ ਦਿੱਤੀ ਹੈ ਤੇ ਇਹਨਾਂ ਨੂੰ ਆਪਾਂ ਇਹ ਕਮੀਜ਼ ਆਪਾਂ ਤਿਆਰ ਕਰ ਇਸ ਤਰ੍ਹਾਂ ਕਰ ਲਿਆ, ਠੀਕ ਹੈ ਜੀ। ਇਸ ਤਰ੍ਹਾਂ ਬਾਹਾਂ ਤੇ ਲਾ ਕੇ ਗਲੇ ਤੇ ਆਪਾਂ ਕੁਛ ਨਹੀਂ ਲਾਇਆ ਕਿਉਂਕਿ ਫਿਰ ਜ਼ਿਆਦਾ ਹੋ ਜਾਂਦਾ। ਤੇ ਆਪਾਂ ਬਾਜੂ ਤਿਆਰ ਕੀਤੀਆਂ ਨੇ ਤੇ ਇਸ ਤਰ੍ਹਾਂ ਕੀਤਾ ਆਪਾਂ ਕਮੀਜ਼ ਦਾ ਫਰੰਟ ਤਿਆਰ। ਤੇ ਸਲਵਾਰ ਨੂੰ ਆਪਾਂ ਕਿਸ ਤਰ੍ਹਾਂ ਲਾਉਂਦੇ ਆ ਲੈਸ, ਕਿਸ ਤਰ੍ਹਾਂ ਆਪਾਂ ਸਲਵਾਰ ਕਰਦੇ ਆ ਤਿਆਰ, ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ ਤੇ ਨਾਲ ਹੀ ਲਾਵਾਂਗੇ ਦੁਪੱਟੇ ਨੂੰ ਲੈਸ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ।